ਅਹ ਦੁਕਾਨ ਲੱਗੇ ਬੰਬ ਡਿੱਗਿਆ। ਜਦੋਂ ਮੈਂ ਕੋਠੇ ਚੜ੍ਹਦਾ ਸੀ ਪੌਣੇ ਛੇ ਵਜੇ ਨਾਲ, ਉਦੋਂ ਮੈਂ ਸਾਫ਼ ਦ੍ਰਿਸ਼ ਆਇਆ ਕਿ ਲਾਈਟ ਚਲੀ ਆ, ਬੰਬ ਫਟਿਆ ਤੇ ਉਹਦਾ ਦ੍ਰਿਸ਼ ਇੱਥੇ ਆ ਕੇ ਡਿੱਗਿਆ ਇਹ ਜਗ੍ਹਾ ਤੇ।
ਸਰ, ਰਾਤ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਬਹੁਤ ਹੀ ਜ਼ਿਆਦਾ ਅਟੈਕਫੁਲੀ ਸੀ ਕੰਮ। ਪਰਸੋਂ ਰਾਤ ਵੀ ਅਟੈਕ ਹੋ ਰਹੇ ਸੀ, ਡਰੋਨ ਆ ਰਹੇ ਸੀ।
ਧਮਾਕਿਆਂ ਦੀ ਆਵਾਜ਼ ਆਈ ਆ ਤੇ ਰਾਤ ਵੀ ਜਿਹੜੇ ਹੈਗਾ ਦਰਜਨ ਦੇ ਕਰੀਬ ਧਮਾਕਿਆਂ ਦੀ ਆਵਾਜ਼ ਆਈ ਆ ਤੇ ਸਵੇਰੇ ਫਿਰ ਸਾਢੇ ਪੰਜ ਪੌਣੇ ਛੇ ਵਜੇ ਸਵੇਰੇ ਫਿਰ ਧਮਾਕਿਆਂ ਦੀ ਆਵਾਜ਼ ਆਈ ਆ। ਔਰ ਹਵਾ ਦੇ ਵਿੱਚ ਦੇਖਿਆ ਗਿਆ, ਹਵਾ ਦੇ ਵਿੱਚ ਦਾ ਧੂਏ ਦਾ ਗੁਬਾਰ ਸੀ ਤੇ ਇਹ ਨਹੀਂ ਪਤਾ ਲੱਗ ਰਿਹਾ ਸੀ ਵੀ ਮਤਲਬ ਕੀ ਹੋ ਰਿਹਾ, ਦਿਖਾਈ ਨਹੀਂ ਕੁਝ ਵੀ ਦੇ ਰਿਹਾ, ਪਰ ਧੂਏ ਦਾ ਗੁਬਾਰ ਲੱਭ ਰਿਹਾ ਸੀ ਜਦੋਂ ਸਵੇਰੇ।
ਆਪਣਾ ਕਿਹੜੀ ਜਗ੍ਹਾ ਹੈ?
ਮੇਰਾ ਨਾਮ ਹੈ ਜੀ ਪਾਰਸ। ਇਹ ਢਾਂਗੂ ਚੌਂਕ ਹੈ, ਅਹ, ਅਹ, ਕੀ ਕਹਿੰਦੇ ਨੇ, ਅਹ, ਰਤਨ ਹਲਵਾਈ ਅਹ, ਦੁਕਾਨ ਲੱਗੇ ਬੰਬ ਡਿੱਗਿਆ। ਜਦੋਂ ਮੈਂ ਕੋਠੇ ਚੜ੍ਹਦਾ ਸੀ ਪੌਣੇ ਛੇ ਵਜੇ ਨਾਲ, ਉਦੋਂ ਮੈਂ ਸਾਫ਼ ਦ੍ਰਿਸ਼ ਆਇਆ ਕਿ ਲਾਈਟ ਚਲੀ ਆ, ਬੰਬ ਫਟਿਆ ਤੇ ਉਹਦਾ ਦ੍ਰਿਸ਼ ਇੱਥੇ ਆ ਕੇ ਡਿੱਗਿਆ ਇਹ ਜਗ੍ਹਾ ਤੇ। ਤੇ ਇੱਥੇ ਦੇਖੋ, ਲਾਗੇ ਕਰੋ ਕੈਮਰਾ, ਸਾਹਮਣੇ ਦੇਖੋ ਤੁਸੀਂ ਕਿੰਨਾ ਨੁਕਸਾਨ ਹੋਇਆ ਇੱਥੇ, ਠੀਕ ਹੈ। ਇਹ ਵਾਲੀ ਦਿਸ਼ਾ ਤੇ ਬੰਬ ਡਿੱਗਿਆ ਸੀ ਇੱਥੇ।
ਤੇ ਕੋਈ ਜਾਨੀ ਨੁਕਸਾਨ ਕਿਸੇ ਨੂੰ, ਕੋਈ ਚੋਟ ਵਗੈਰਾ?
ਹਾਲੇ ਤੱਕ ਉਹਦੀ ਨਿਊਜ਼ ਨਹੀਂ ਆਈ ਕੋਈ ਤੇ ਪੁਲਿਸ ਵਾਲੇ ਲੱਗੇ ਦੇ ਸਾਡੇ ਵੀਰ ਭਰਾ, ਤੇ ਦੇਖੋ ਹੁਣ ਕੀ ਨਿਊਜ਼ ਆਉਂਦੀ ਉਹਦੀ।
ਤੁਹਾਡੇ ਨੇੜੇ ਤੇੜੇ ਕਿਸੇ ਨੂੰ ਕੋਈ ਹਾਰਮ ਹੋਇਆ ਕਿਸੇ?
ਹਾਏ ਕੁਛ ਨਹੀਂ ਹੋਇਆ ਭਾਈ, ਉਦਾਂ ਦਾ ਕੋਈ ਕੋਈ ਸੀਨ ਪਾਣੀ ਨਹੀਂ ਹੋਇਆ ਉਦੋਂ।
ਅਹ ਕੀ ਹੁੰਦੀ ਰਾਤ ਦਾ?
ਪੌਣੇ ਛੇ ਮੈਂ ਧਾਰ ਚੌਕ ਗਈ ਆ।
ਨਾਮ ਕੀ ਤੁਹਾਡਾ?
ਨਵਿੰਦਰ ਕੌਰ।
ਹਾਂਜੀ, ਕੀ ਗੱਲ ਹੋਈ ਇੱਥੇ?
ਤੇ ਗਈ ਅੰਦਰ ਤੇ ਉਦੋਂ ਧਮਕ ਬੜੀ ਵੱਜੀ ਆ ਤੇ ਮੈਂ ਕਿਹਾ ਬਲੌਕ ਬੜੇ ਹੋਣ ਡੇ ਆ ਬ- ਖੈਰ ਇਹ ਕਹਿੰਦੇ ਨੇ ਤੇ ਨਹੀਂ ਤੁਸੀਂ ਬਾਹਰ ਨਾ ਨਿਕਲੋ, ਮੈਂ ਦੁਨੀਆ ਬੜੀ ਬਾਹਰ ਨਿਕਲੀ, ਬਾਹਰ ਨਿਕਲੋ ਤੁਸੀਂ। ਤੇ ਕਹਿੰਦੇ ਕੁਛ ਨਹੀਂ ਹੁੰਦਾ। ਮੈਂ ਕਿਹਾ ਬੱਚੇ ਲੈ ਕੇ ਨਿਕਲੋ। ਤੇ ਅਹ ਜਦੋਂ ਮੈਂ ਅੰਦਰ ਬਾਲਟੀ ਰੱਖੀ ਤੇ ਗ- ਸ਼ੀਸ਼ੇ ਬਹੁਤ ਖੜਕੇ ਆ ਤੇ ਬਹੁਤ ਵਾ- ਆਵਾਜ਼ ਆਈ ਧਮਕ।
ਇੱਥੇ ਇੱਥੇ ਕੀ ਸੀਗਾ ਜਦੋਂ ਬਾਹਰ ਆ ਗਏ?
ਉਦੋਂ ਤੇ ਕੈਂਕਰਾਂ ਹੀ ਬਹੁਤ ਖਿਲਰੀਆਂ ਹੋਈਆਂ ਸੀ। ਜਦੋਂ ਮੈਂ ਬਾਹਰ ਆਈ ਹਾਂ, ਦੁਨੀਆ ਇਕੱਠੀ ਹੋ ਗਈ ਤੇ ਬਹੁਤ ਕੈਂਕਰਾਂ ਤੇ ਆਵਾਜ਼ ਤੇ ਵੇਖ ਕੇ ਤੇ ਮੈਂ ਅੰਦਰ ਚਲ ਗਈ ਫਿਰ ਵਾਪਸ ਉਸੇ ਵੇਲੇ।
ਕਿਸੇ ਨੂੰ ਕੋਈ ਨੁਕਸਾਨ ਕਿਸੇ
ਨਾ ਨਾ, ਇਹਦੇ ਸੜਕ ਤੇ ਕੋਈ ਨਹੀਂ। ਸਬਜ਼ੀਆਂ ਵਾਲੇ ਚਲੇ ਹੀ ਰੇਹੜੀਆਂ ਲੈ ਕੇ, ਉਹ ਵਾਪਸ ਚਲੇ, ਫਿਰ ਲੰਘ ਗਏ ਦੁਬਾਰਾ।
ਕਿਸੇ ਨੂੰ ਕੋਈ ਹੋਰ ਨੁਕਸਾਨ?
ਨਾ ਨਾ, ਕੋਈ ਨਹੀਂ ਹੋਇਆ। ਇੱਕਦਮ ਆਵਾਜ਼ਾਂ ਬੜੀਆਂ ਆਈਆਂ ਤਾਂ ਤੇ ਸ਼ੀਸ਼ੇ ਟੁੱਟੇ ਆ।
ਹਾਂਜੀ, ਕਮਲ ਭਾਈ, ਕਿਹੜਾ ਏਰੀਆ ਤੇ ਕੀ ਹਾਲਾਤ ਨੇ ਰਾਤ ਨੂੰ ਇੱਥੇ?
ਦੇਖੋ ਜੀ, ਇਹ ਆ ਸਾਡਾ ਇਲਾਕਾ ਹੈਗਾ ਢਾਂਗੂ ਪੀਰ ਦਾ ਇਲਾਕਾ, ਹਾਊਸਿੰਗ ਬੋਰਡ ਕਲੋਨੀ। ਇਹ ਬਹੁਤ ਹੀ ਸੈਂਸਿਟਿਵ, ਤੁਹਾਨੂੰ ਪਤਾ ਕਿ ਇਸ ਤਰ੍ਹਾਂ ਤੁਸੀਂ ਆਪ ਨੈਸ਼ਨਲ ਮੀਡੀਆ ਤੇ ਦੇਖਿਆ ਹੋਣਾ ਕਿ ਪਠਾਨਕੋਟ ਏਅਰਬੇਸ ਦੇ ਉੱਪਰ ਕਿ ਇੱਥੇ ਜਿਸ ਤਰ੍ਹਾਂ ਮਮੂਨ ਕੈਂਟ ਦੇ ਉੱਪਰ ਡਰੋਨ ਦੇ ਹਮਲੇ ਹੋ ਰਹੇ ਆ। ਤੇ ਬੀਤੀ ਰਾਤ ਜਿਹੜੀ ਰਾਤ ਗਈ ਹੈ, ਜਿਸ ਤਰ੍ਹਾਂ ਪਰਸੋਂ ਤੁਸੀਂ ਦੇਖਿਆ ਹੋਣਾ ਕਿ ਪਰਸੋਂ ਵੀ ਕੋਈ ਸਵਾ ਅੱਠ, ਸਾਢੇ ਅੱਠ ਦੇ ਕਰੀਬ ਜਿਹੜੇ ਅਹ, ਧਮਾਕਿਆਂ ਦੀ ਆਵਾਜ਼ ਆਈ ਹੈ ਤੇ ਰਾਤ ਵੀ ਜਿਹੜੇ ਹੈਗਾ ਦਰਜਨ ਦੇ ਕਰੀਬ ਧਮਾਕਿਆਂ ਦੀ ਆਵਾਜ਼ ਆਈ ਹੈ ਤੇ ਸਵੇਰੇ ਫਿਰ ਸਾਢੇ ਪੰਜ ਪੌਣੇ ਛੇ ਵਜੇ ਸਵੇਰੇ ਫਿਰ ਧਮਾਕਿਆਂ ਦੀ ਆਵਾਜ਼ ਆਈ ਹੈ। ਔਰ ਹਵਾ ਦੇ ਵਿੱਚ ਦੇਖਿਆ ਗਿਆ, ਹਵਾ ਦੇ ਵਿੱਚ ਦਾ ਧੂਏ ਦਾ ਗੁਬਾਰ ਸੀ ਤੇ ਇਹ ਨਹੀਂ ਪਤਾ ਲੱਗ ਰਿਹਾ ਸੀ ਵੀ ਮਤਲਬ ਕੀ ਹੋ ਰਿਹਾ, ਦਿਖਾਈ ਨਹੀਂ ਕੁਝ ਵੀ ਦੇ ਰਿਹਾ, ਪਰ ਧੂਏ ਦਾ ਗੁਬਾਰ ਲੱਭ ਰਿਹਾ ਸੀ ਜਦੋਂ ਸਵੇਰੇ ਇਹਦੀ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਤੇ ਬਾਕੀ ਇਹ ਬੜਾ ਇਲਾਕਾ, ਤੁਹਾਨੂੰ ਪਤਾ ਇੱਧਰ ਨਾਲ ਮਿਲਟਰੀ ਹਸਪੀਟਲ ਹੈ ਨਾਲ ਆਪਣਾ ਏਅਰ ਫੋਰਸ ਆ, ਤੇ ਸਿਵਲੀਅਨ ਦੇ ਉੱਤੇ ਤੇ ਇਦਾਂ ਦੀ ਕੋਈ ਕੈਜੂਅਲਟੀ ਦੀ ਇਹ ਗੱਲ ਨਹੀਂ ਆਈ। ਸੁਣਨ ਨੂੰ ਇਹੀ ਆ ਰਿਹਾ ਕਿ ਜਿਹੜਾ ਹੈਗਾ ਡਿਫੈਂਸ ਦੇ ਉੱਪਰ ਡਰੋਨ ਦੇ ਕੋਈ ਜਿਹੜੇ ਅਟੈਕ ਹੋ ਰਹੇ ਨੇ। ਤੇ ਬਾਕੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਆਪਣੇ ਸਿਵਲੀਅਨ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ, ਜਿੱਦਾਂ ਇਹਨਾਂ ਨੂੰ ਪ੍ਰਸ਼ਾਸਨ ਕਹਿ ਰਿਹਾ ਕਿ ਅਗਰ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਹੁੰਦੀ ਹੈ ਤੇ ਇਹਨਾਂ ਨੂੰ ਆਪਣੇ ਅੰਦਰ ਜਾਣਾ ਚਾਹੀਦਾ। ਅੱਜ ਮੰਨ ਲਓ ਕੋਈ ਵੀ ਇਸ ਤਰ੍ਹਾਂ ਜਿੱਦਾਂ ਕੋਈ ਕਹਿ ਰਿਹਾ, ਕੋਈ ਇੱਥੇ ਕੋਈ ਸ਼ਰਾ ਵੱਜਾ ਕਿ ਕੀ ਵੱਜਾ, ਤੇ ਅਗਰ ਅਸੀਂ ਆਪਣੇ ਅੰਦਰਾਂ 'ਚ ਹੋਵਾਂਗੇ ਤੇ ਸਾਡਾ ਬਚਾਅ ਹੋ ਸਕਦਾ। ਇਸ ਕਰਕੇ ਜਦੋਂ ਵੀ ਕੋਈ ਇਦਾਂ ਦੀ ਵਾਰਦਾਤ ਹੁੰਦੀ ਹੈ ਤੇ ਲੋਕਾਂ ਨੂੰ ਆਪਣੇ ਅੰਦਰਾਂ ਦੇ ਵਿੱਚ ਰਹਿਣਾ ਚਾਹੀਦਾ। ਧੰਨਵਾਦ।